ਸਾਹਿਬ ਨੇ ਤੇ ਸਾਡੇ ਸੀਨੀਅਰ ਅਫਸਰ ਸਾਹਿਬਾਨਾਂ ਨੇ ਬੜੀਆਂ ਉਮੀਦਾਂ ਦੇ ਨਾਲ ਤੇ ਤੁਹਾਡੇ ਸ਼ਹਿਰ ਦੀ ਹੋਰ ਆਪਣਾ ਪੀਸ, ਲਾਅ ਐਂਡ ਆਰਡਰ ਤੇ ਕ੍ਰਾਈਮ ਨੂੰ ਨਕੇਲ ਪਾਉਣ ਵਾਸਤੇ ਮੇਰੀ ਡਿਊਟੀ ਲਾਈ ਹੈ। ਤੇ ਸਾਨੂੰ ਉਮੀਦ ਹੈਗੀ ਹੈ ਕਿ ਤੁਹਾਡੇ ਸਹਿਯੋਗ ਦੇ ਨਾਲ ਅਸੀਂ ਇਸ ਤੇ ਪੁਰਜ਼ੋਰ ਪੂਰੇ ਖਰੇ ਉਤਰਾਂਗੇ। ਤੇ ਇਹਦੇ ਵਿੱਚ ਤੁਹਾਨੂੰ ਕੋਈ ਵੀ ਸਾਡੀ ਲੋੜ ਹੋਵੇ ਕਦੇ ਵੀ, ਤੇ ਬੇਝਿਜਕ ਤੁਸੀਂ ਸਾਡੇ ਕੋਲ ਆ ਸਕਦੇ ਹੋ। ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਵਾਸਤੇ ਹੀ ਆ। ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੋਵੇ, ਚਾਹੇ ਘਰੇਲੂ ਹੋਵੇ, ਚਾਹੇ ਪਰਸਨਲ ਹੋਵੇ, ਚਾਹੇ ਹੋਰ ਸਮਾਜਿਕ ਸਮੱਸਿਆ ਹੋਵੇ, ਤੁਸੀਂ ਸਾਡੇ ਕੋਲ ਆ ਸਕਦੇ ਹੋ। ਠੀਕ ਹੈ ਜੀ। ਤੇ ਅੱਜ ਅਸੀਂ ਇਸ ਵਿਸ਼ੇ ਤੇ ਇਕੱਤਰਿਤ ਹੋਏ ਆ ਕਿ ਬਈ ਜਿਹੜਾ ਤੁਹਾਨੂੰ ਪਤਾ ਹੈ ਕਿ ਬਈ ਨਸ਼ੇ ਨੂੰ ਖਤਮ ਕਰਨ ਦਾ ਜਿਹੜਾ ਇੱਕ ਬੇੜਾ ਪੰਜਾਬ ਸਰਕਾਰ ਨੇ ਚੱਕਿਆ ਹੋਇਆ, ਮਾਣਯੋਗ ਡੀਜੀਪੀ ਸਾਹਿਬ, ਮਾਣਯੋਗ ਐਸਐਸਪੀ ਸਾਹਿਬ ਮਲੇਰਕੋਟਲਾ ਪੁਲਿਸ, ਇਹਦੇ ਅਗੇਂਸਟ ਬੜੀ ਦੇਰ ਤੋਂ ਅਸੀਂ ਕੰਮ ਕਰ ਰਹੇ ਹਾਂ। ਆਏ ਰੋਜ਼ ਤੁਸੀਂ ਪੜ੍ਹਦੇ ਵੀ ਹੋ ਅਖਬਾਰਾਂ ਦੇ ਵਿੱਚ। ਸਾਡੀ ਪਹਿਲਾਂ ਤਾਂ ਇਹ ਕੋਸ਼ਿਸ਼ ਹੁੰਦੀ ਹੈ ਕਿ ਵੀ ਜੇ ਕੋਈ ਨਸ਼ਾ ਵੇਚਦਾ ਆ, ਉਹਦੇ ਤੇ ਜ਼ੀਰੋ ਟੋਲਰੈਂਸ ਹੈ। ਜੇ ਕੋਈ ਨਸ਼ਾ ਖਾਂਦਾ ਆ, ਉਹਦੇ ਵਿੱਚ ਸੁਧਾਰ ਲਿਆਇਆ ਜਾਵੇ, ਉਹਨੂੰ ਨਸ਼ਾ ਛੁਡਾਇਆ ਜਾਵੇ, ਠੀਕ ਹੈ। ਸਾਨੂੰ ਸਮਾਜ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹ ਸਮਝਣਾ ਚਾਹੀਦਾ ਕਿ ਵੀ ਜਿਹੜਾ ਨਸ਼ਾ ਕੋਈ ਖਾ ਵੀ ਰਿਹਾ ਆ, ਉਹ ਸਾਡੇ ਵਿੱਚੋਂ ਹੀ ਸਾਡਾ ਹੀ ਇੱਕ ਭਾਈ ਹੈ, ਠੀਕ ਹੈ। ਉਹਦੇ ਨਾਲ ਵਿਤਕਰਾ ਨਹੀਂ ਕਰਨਾ, ਉਹਨੂੰ ਆਪਣਾ ਇੱਕ ਹਿੱਸਾ ਸਮਝਣਾ। ਆਪਾਂ ਜੋ ਵੀ ਸਹਿਯੋਗ ਦੇ ਨਾਲ ਉਹਨੂੰ ਹੈਲਪ ਦੇ ਸਕਦੇ ਹਾਂ, ਮਦਦ ਉਹਦੀ ਕਰ ਸਕਦੇ ਹਾਂ ਨਸ਼ਾ ਛੁਡਾਉਣ ਦੇ ਵਿੱਚ, ਤੇ ਅਸੀਂ ਜ਼ਰੂਰ ਕਰਨੀ ਹੈ। ਤੇ ਮੈਂ ਆਪਣਾ ਨੰਬਰ ਜਿਹੜਾ ਹੈਗਾ ਆ ਪ੍ਰਾਈਵੇਟ ਨੰਬਰ, ਉਹ ਓਪਨਲੀ ਜਾਰੀ ਕੀਤਾ ਹੋਇਆ ਆ ਤੇ ਔਨ ਰਿਕਾਰਡ ਵੀ ਮੈਂ ਇਹ ਸ਼ੇਅਰ ਤੁਹਾਡੇ ਨਾਲ ਕਰ ਦਿੰਦਾ ਕਿ 8284000001 ਮੇਰਾ ਨੰਬਰ ਹੈ। ਤੁਸੀਂ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਹੋਵੇ, ਤੁਹਾਨੂੰ ਪਤਾ ਲੱਗੇ, ਤੇ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ। ਤੁਹਾਡੀ ਦਿੱਤੀ ਹੋਈ ਸੂਚਨਾ ਬਿਲਕੁਲ ਗੁਪਤ ਰੱਖੀ ਜਾਏਗੀ। ਤੁਹਾਡੀ ਸਿਕਿਉਰਿਟੀ, ਤੁਹਾਡੀ ਸੇਫਟੀ ਸਾਡੀ ਪ੍ਰਾਇਓਰਟੀ ਹੈ ਤੇ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈਗੀ, ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈਗੀ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਹੈਗੀ ਮੇਰੇ ਕੋਲ ਆਉਣ ਤੋਂ ਪਹਿਲਾਂ। ਤੇ ਸਭ ਤੋਂ ਵੱਡੀ ਗੱਲ, ਮੈਨੂੰ ਫੋਨ ਕਰਨ ਤੋਂ ਪਹਿਲਾਂ ਐਦਾਂ ਸਮਾਂ ਦੇਖਣ ਦੀ ਲੋੜ ਨਹੀਂ, ਠੀਕ ਹੈ ਜੀ। 24 ਘੰਟੇ ਅਸੀਂ ਤੁਹਾਡੇ ਨਾਲ ਆ ਤੇ ਸਾਨੂੰ ਸਿਰਫ ਤੇ ਸਿਰਫ ਤੁਹਾਡੇ ਸਹਿਯੋਗ ਦੀ ਲੋੜ ਹੈ। ਤੇ ਮੈਨੂੰ ਉਮੀਦ ਹੈ ਕਿ ਹਮੇਸ਼ਾ ਦੀ ਤਰ੍ਹਾਂ ਜਿੱਦਾਂ ਅਹਿਮਦਗੜ੍ਹ ਮੰਡੀ ਬਹੁਤ ਹੀ ਮਸ਼ਹੂਰ ਮੰਡੀ ਸ਼ੁਰੂ ਤੋਂ ਪ੍ਰਸ਼ਾਸਨ ਨਾਲ ਸਹਿਯੋਗ ਕਰਦੀ ਆ ਰਹੀ ਹੈ, ਹੁਣ ਵੀ ਸਾਡਾ ਵੀ ਇਦਾਂ ਹੀ ਸਾਥ ਦਿਓ। ਧੰਨਵਾਦ।
ਐਸਐਚਓ ਸਾਹਿਬ ਦਾ, ਜਿਹੜੇ ਕਿ ਸਾਡੇ ਇੱਥੇ ਰੇਲਵੇ ਰੋਡ ਤੇ ਜਿੰਨੇ ਵੀ ਦੁਕਾਨਦਾਰ ਵੀਰ ਸੀ ਇਕੱਠੇ ਹੋਏ ਤੇ ਸਾਨੂੰ ਇੱਕ ਤਸੱਲੀ ਦੇ ਕੇ ਗਏ ਨੇ ਵੀ ਆਉਣ ਵਾਲੇ ਸਮੇਂ 'ਚ ਪੁਲਿਸ ਹਮੇਸ਼ਾ ਲੋਕਾਂ ਦੇ ਨਾਲ ਰਲ ਕੇ ਚੱਲੇਗੀ। ਲੋਕ ਜਿੱਥੇ ਵੀ ਕਿਤੇ ਕੋਈ ਤਕਲੀਫ 'ਚ ਆ ਤਾਂ ਉਹ ਇੱਥੇ ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰ ਸਕਦਾ ਤੇ ਇਹਨਾਂ ਦੀ ਸਹਾਇਤਾ ਲੈ ਸਕਦਾ। ਉਮੀਦ ਕਰਦੇ ਆ ਵੀ ਸਾਰੇ ਜਣੇ ਇੱਕ ਦੂਜੇ ਦੇ ਸਹਿਯੋਗ ਨਾਲ ਜੋ ਸ਼ਰਾਰਤੀ ਅਨਸਰਾਂ ਨੇ ਕੁਝ ਸਮਾਂ ਪਹਿਲਾਂ ਦਹਿਸ਼ਤ ਫੈਲਾਈ ਸੀ, ਇਹਨਾਂ ਨੂੰ ਨੱਥ ਪਾਈ ਜਾਵੇਗੀ। ਮੈਂ ਜਿੰਨੇ ਵੀ ਦੁਕਾਨਦਾਰ ਵੀਰ ਇਕੱਠੇ ਹੋਏ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ।